ਅੱਜ ਗਏ ਹੋਏ ਨੇ ਕਿਤੇ।
ਸੋ ਇਹ ਸਨ ਬਾਪੂ ਜੀ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਪਿਛਲੇ ਦਿਨੀ ਸਤਿੰਦਰ ਸਿੰਘ ਤਕਰੀਬਨ ਨੌਂ ਦਿਨ ਪਹਿਲਾਂ ਅਚਾਨਕ ਗਾਇਬ ਹੋ ਜਾਂਦਾ ਗਾ। ਭਾਨਰੇ ਦੇ ਨੇੜੇ ਉਹਨਾਂ ਦੀ ਗੱਡੀ ਮਿਲਦੀ ਹੈਗੀ ਕਿ ਜਿਵੇਂ ਬਾਪੂ ਜੀ ਨੇ ਦੱਸਿਆ, ਗੱਡੀ ਦੇ ਵਿੱਚ ਚੱਪਲ ਸੀਗੀ, ਨੰਬਰ ਪਲੇਟ ਪੁੱਠੀ ਦੱਸੀ ਜਾ ਰਹੀ ਹੈ ਜਿਹੜੀ। ਹੁਣ ਇਹ ਤਾਂ ਸਰਚ ਦਾ ਵਿਸ਼ਾ ਗਾ। ਸਰਚ ਕੋਈ ਟੈਨਸ਼ਨ ਤਾਂ ਨਹੀਂ ਹੈਗੀ ਸੀ ਦਿਮਾਗ 'ਤੇ, ਜਿਵੇਂ ਮਤਲਬ ਟੈਨਸ਼ਨ ਹੋ ਜਾਂਦੀ ਅੱਜ ਕੱਲ੍ਹ, ਡਿਪਰੈਸ਼ਨ ਜਿਹਾ ਹੋ ਜਾਂਦਾ?
ਨਾ ਜੀ, ਕੋਈ ਡਿਪਰੈਸ਼ਨ ਨਹੀਂ, ਕੋਈ ਮਤਲਬ ਨਹੀਂ। ਉਹ ਸਾ- ਉਹਨੂੰ ਉਹਨਾਂ ਦੀ ਦੁਕਾਨ ਕੱਪੜੇ ਦੀ ਵਧੀਆ ਚੱਲ ਰਹੀ ਏ, ਕੋਈ ਸਾਰਾ ਆਪਣਾ ਉਹੀ ਸਾਰਾ ਕਰਤਾ ਧਰਤਾ ਸੀ, ਸਾਰਾ ਤਨਖਾਹ ਆਉਂਦੀ ਸੀ। ਦੂਜਾ ਮੁੰਡਾ ਫੌਜ 'ਚ, ਵੱਡਾ ਭਰਾ ਉਹਦਾ। ਕੋਈ ਉਹੀ ਗੱਲ ਨਹੀਂ, ਇੱਕ ਇੱਕ ਬੱਚਾ ਦੋਵਾਂ ਕੋਲ। ਕੋਈ ਇੱਕ- ਇੱਕ ਚੱਪਲ ਮਿਲੀ ਏ, ਚੱਪਲ ਪੁੱਠੀ ਪਈ ਸੀ, ਤੇ ਇੱਕ ਨੰਬਰ ਪਲੇਟ ਜਿਹੜੀ ਗੱਡੀ ਦੀ ਉਹ ਪੁੱਠੀ ਪਈ ਸੀ, ਅੱਗੇ ਗੱਡੀ ਦੇ ਤਰੋੜ ਕੇ ਸੁੱਟੀ ਸੀ।
ਅੱਛਾ।
ਹੁਣ ਇਹ ਨਹੀਂ ਪਤਾ ਗੱਡੀ ਕਿਵੇਂ ਆਈ ਏ, ਕਿਵੇਂ ਕਿਹੜੇ ਹਾਲ 'ਚ ਆਈ ਏ। ਉੱਥੇ ਗੱਡੀ ਖੜੀ ਹੋਈ ਚੱਲਦਾ। ਕੋਈ ਉਹ ਡਿਪਰੈਸ਼ਨ 'ਚ ਤੇ ਬੰਦਾ ਤਾਂ ਹੋਵੇ ਜੇ ਕੋਈ
ਪੜ੍ਹੀ ਲਿਖੀ ਦੀ ਕਮੀ ਹੋਵੇ, ਸਾਰਾ ਪਰਿਵਾਰ ਨੌਕਰੀ ਵਾਲਾ।
ਸਾਰਾ ਨੌਕਰੀ ਵਾਲਾ, ਸਾਰਾ ਪੈਸਾ।
ਹਾਂ, ਸਾਰਾ ਪਰਿਵਾਰ ਨੌਕਰੀ, ਸਹੀ ਗੱਲ।
ਫੌਜੀ ਆ, ਵੱਡਾ ਰਿਟਾਇਰ ਹੋਇਆ, ਵੱਡਾ ਬੇਟਾ ਫੌਜ 'ਚ।
ਆ ਆਪ ਵੀ।
ਸਤਿ ਸ਼੍ਰੀ ਅਕਾਲ ਦੋਸਤੋ, ਆਸ ਕਰਦੇ ਹਾਂ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਸਾਰੇ। ਪਿਛਲੇ ਦਿਨ ਹੀ ਸਮਾਣੇ ਤੋਂ ਇੱਕ ਜਿਹੜੀ ਬਹੁਤ ਹੀ ਸਨਸਨੀਖੇਜ਼ ਖਬਰ ਨਿਕਲ ਕੇ ਸਾਹਮਣੇ ਆਉਂਦੀ ਆ। ਅ, ਸਮਾਣੇ ਦਾ ਨੌਜਵਾਨ ਸੀਗਾ ਸਤਿੰਦਰ ਸਿੰਘ, ਜਿਹੜਾ ਕਿ ਬਤੌਰ ਕਾਂਸਟੇਬਲ ਪੰਜਾਬ ਪੁਲਿਸ ਦੇ ਵਿੱਚ ਭਰਤੀ ਸੀਗਾ, ਮੋਹਾਲੀ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਿਹਾ ਸੀਗਾ। ਉਹਨਾਂ ਦੇ ਘਰੇ ਖੜ੍ਹੇ ਆ ਕਿ ਜਿਹੜਾ ਕਿ ਤਕਰੀਬਨ ਨੌਂ ਦਿਨ ਪਹਿਲਾਂ ਅਚਾਨਕ ਗਾਇਬ ਹੋ ਜਾਂਦਾ ਗਾ, ਗਾਇਬ ਹੋ ਜਾਂਦਾ। ਜੇਕਰ ਗੱਲਬਾਤ ਕਰੀਏ ਤਾਂ ਆਪਣੇ ਘਰਦਿਆਂ ਨਾਲ ਵੀ ਗੱਲਬਾਤ ਹੁੰਦੀ ਹੈਗੀ ਕਿ ਕਦੋਂ ਆ ਰਿਹਾ ਗਾ, ਮੈਂ ਕਿੱਥੇ ਆ ਗਿਆ। ਜਦੋਂ ਇੱਕ ਵਾਰੀ ਟੂਲ ਟੈਕਸ ਲੰਘਦੇ ਨੇ ਧਰੇੜੀ ਜੱਟਾਂ ਵਾਲਾ, ਤੋਂ ਤੋਂ ਬਾਅਦ ਆਪਣੀ ਪਤਨੀ ਨਾਲ ਗੱਲ ਹੁੰਦੀ ਆ ਕਿ ਮੈਂ ਥੋੜ੍ਹੇ ਸਮੇਂ ਦੇ ਵਿੱਚ ਆ ਗਿਆ। ਉਹ ਤੋਂ ਬਾਅਦ ਤਕਰੀਬਨ ਨੌਂ ਦਿਨ ਲੰਘ ਜਾਂਦੇ ਨੇ। ਨੌਂ ਦਿਨ ਲੰਘਣ ਤੋਂ ਬਾਅਦ ਵੀ ਹਜੇ ਤੱਕ ਕੁਝ ਪਤਾ ਨਹੀਂ ਚੱਲਿਆ ਕਿ ਸਤਿੰਦਰ ਸਿੰਘ ਗਿਆ ਤਾਂ ਗਿਆ ਕਿੱਥੇ ਹੈਗਾ। ਪੁਲਿਸ ਦੀ ਗੱਲ ਕਰੀਏ ਤਾਂ ਪੁਲਿਸ ਦਾ ਸਰਚ ਆਪਰੇਸ਼ਨ ਅਭਿਆਨ ਜਿਹੜਾ ਜਾਰੀ ਹੈਗਾ, ਉਹਨਾਂ ਵੱਲੋਂ ਜਿਹੜਾ ਚੱਪੇ ਚੱਪੇ ਦੀ ਛਾਣ ਕੀਤੀ ਜਾ ਰਹੀ ਹੈਗੀ। ਜਦੋਂ ਪਟਿਆਲਾ ਰੋਡ ਦੇ ਉੱਤੇ ਭਾਨਰਾ ਪਿੰਡ ਦੇ ਨੇੜੇ ਉਹਨਾਂ ਦੀ ਗੱਡੀ ਮਿਲਦੀ ਹੈਗੀ, ਗੱਡੀ ਲੌਕ ਹੁੰਦੀ ਹੈ, ਚਾਬੀ ਵੀ ਨਹੀਂ ਹੈਗੀ ਸੀ ਗੱਡੀ ਦੀ, ਅਤੇ ਉਹ ਤੋਂ ਬਾਅਦ ਜਿਹੜਾ ਫੋਨ ਉਹ ਵੀ ਵਿੱਚ ਨਹੀਂ ਹੈਗਾ ਸੀਗਾ। ਗੱਡੀ ਕੀ ਆ, ਗੱਡੀ ਜਿਹੜੀ ਭਾਨਰਾ ਪਿੰਡ ਦੇ ਕੋਲੋਂ ਮਿਲਦੀ ਆ ਪਚਵੰਜਾ ਨੰਬਰ ਰੁੱਖ ਕੋਲੋਂ। ਉਹ ਤੋਂ ਬਾਅਦ ਸਤਿੰਦਰ ਸਿੰਘ ਤਕਰੀਬਨ ਗਾਇਬ ਹੋ ਜਾਂਦਾ ਗਾ। ਜਿਹੜੀ ਸਨਸਨੀਖੇਜ਼ ਖਬਰ ਹੈਗੀ ਇਹ ਤੁਹਾਨੂੰ ਅਸੀਂ ਸਾਂਝੀ ਕਰ ਰਹੇ ਹਾਂਗੇ। ਬਹੁਤ ਹੀ ਜਿਹੜੀ ਮੰਦਭਾਗੀ ਘਟਨਾ ਵਾਪਰੀ ਹੈਗੀ। ਜੇਕਰ ਪੰਜਾਬ ਦੀ ਗੱਲ ਕਰੀਏ ਅਤੇ ਪੰਜਾਬ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਤਕਰੀਬਨ ਥੋੜ੍ਹੇ ਦਿਨਾਂ ਬਾਅਦ ਇੱਦਾਂ ਦੀਆਂ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇਗੀਆਂ। ਹੁਣ ਦੇਖਣ ਯੋਗ ਇਹ ਹੋਊਗਾ ਕਿ ਗੱਲਬਾਤ ਕੀ ਹੋਈ ਆ, ਕਿਉਂ ਜਿਹੜਾ ਅ, ਸਤਿੰਦਰ ਸਿੰਘ ਸਿੰਘ ਹੈਗਾ ਉਹਨੂੰ ਪੁਲਿਸ ਲੱਭਣ ਦੇ ਵਿੱਚ ਜਿਹੜੀ ਹਜੇ ਤੱਕ ਨਾਕਾਮ ਆ ਗਈ। ਤਕਰੀਬਨ ਅੱਜ ਨੌਵਾਂ ਦਿਨ ਚੜ੍ਹ ਗਿਆ, ਨੌਂ ਦਿਨ ਲੰਘ ਜਾਣ ਦੇ ਬਾਵਜੂਦ ਵੀ ਜਿਹੜਾ ਪੁਲਿਸ ਦੇ ਹੱਥ ਨਾਮੋਸ਼ੀ ਲੱਗੀ ਹੈਗੀ। ਜੇਕਰ ਇੱਕ ਕਾਂਸਟੇਬਲ ਨੂੰ ਪੁਲਿਸ ਲੱਭਣ ਦੇ ਵਿੱਚ ਕਾਮਯਾਬ ਨਹੀਂ ਹੁੰਦੀ ਹੈਗੀ ਤਾਂ ਪੁਲਿਸ ਦੀ ਕਿਤੇ ਨਾ ਕਿਤੇ ਜਿਹੜੀ ਬਹੁਤ ਵੱਡੀ ਆਪਾਂ ਕਹਿ ਸਕਦੇ ਹਾਂ ਕਿ ਇਹਦੇ ਵਿੱਚ ਫੇਲੀਅਰ ਵੀ ਸਾਬਤ ਹੁੰਦਾ, ਕਿਉਂਕਿ ਇਹਦੇ ਵਿੱਚ ਜੇਕਰ ਆਪਣੇ ਪੁਲਿਸ ਅਧਿਕਾਰੀ ਨੂੰ ਪੁਲਿਸ ਲੱਭਣ ਦੇ ਵਿੱਚ ਕਾਮਯਾਬ ਨਹੀਂ ਹੁੰਦੀ ਹੈਗੀ ਤਾਂ ਬਹੁਤ ਵੱਡਾ ਫੇਲੀਅਰ ਹੈਗਾ।
ਦੂਜੀ ਗੱਲ, ਫਿਰ ਆਮ ਲੋਕਾਂ ਦੇ ਲਈ ਕੀ ਰਵੱਈਆ ਹੋਊਗਾ ਪ੍ਰਸ਼ਾਸਨ ਦਾ? ਇਸ ਲਈ ਅੱਜ ਅਸੀਂ ਜਿਹੜਾ ਕਵਰੇਜ ਕਰ ਰਹੇ ਸੀਗੇ ਸਤਿੰਦਰ ਸਿੰਘ ਦੇ ਘਰੋਂ, ਤੁਹਾਨੂੰ ਅਸੀਂ ਲਾਈਵ ਤਸਵੀਰਾਂ ਦਿਖਾ ਰਹੇ ਹਾਂਗੇ ਕਿ ਕਿਵੇਂ ਜਿਹੜਾ ਘਰ ਦਾ ਮਾਹੌਲ ਆਗਾ, ਕੀ ਗੱਲਬਾਤ ਆ ਗਈ, ਕਿਉਂ ਸਤਿੰਦਰ ਸਿੰਘ ਜਿਹੜਾ ਅਚਾਨਕ ਗਾਇਬ ਹੋ ਗਿਆ। ਅਸੀਂ ਉਹਨਾਂ ਦੇ ਘਰ ਦੇ ਪਰਿਵਾਰ ਮੈਂਬਰਾਂ ਦੇ ਨਾਲ ਵੀ ਗੱਲ ਕਰਾਂਗੇ ਤੇ ਪੁੱਛਾਂਗੇ ਵੀ ਕੀ ਗੱਲਬਾਤ ਹੋਈ ਹੈਗੀ। ਆਜੋ ਜੀ, ਪਰਿਵਾਰ ਦੇ ਮੈਂਬਰਾਂ ਦੇ ਨਾਲ ਮੌਜੂਦ ਆਂਗੇ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਕਿਹੜਾ ਦਿਨ ਸੀ ਬਾਪੂ ਜਦੋਂ ਇਹ ਘਟਨਾ ਵਾਪਰਦੀ ਆ?
ਮੰਗਲਵਾਰ ਗਿਆ ਜੀ ਇੱਥੋਂ ਡਿਊਟੀ ਤੇ।
ਅੱਛਾ।
ਮੰਗਲਵਾਰ ਡਿਊਟੀ ਤੇ ਗਿਆ ਤੇ ਮਤਲਬ ਉੱਥੋਂ ਨੌ ਵਜੇ ਟੁਰਦਾ ਉੱਥੋਂ ਚੰਡੀਗੜ੍ਹੋਂ, ਤੇ ਨੌ ਵਜੇ ਟੁਰ ਕੇ ਉਹਦੇ ਆਪਣੀ ਵਾਈਫ ਨਾਲ ਹੀ ਗੱਲ ਕੀਤੀ ਹੈ, ਮਤਲਬ ਵੀ ਮੈਂ ਆ ਰਿਹਾ ਵਾਂ।
ਹੂੰ। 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 ਹੂੰ।
ਆਉਣ ਤੋਂ ਬਾਅਦ ਇੱਥੇ ਸਾਨੂੰ ਤੇ ਫਿਰ ਇਹਨਾਂ ਬਾਰਾਂ ਵਜੇ ਹੀ ਬਿਠਾਇਆ ਰਾਤ ਨੂੰ ਵੀ ਫੋਨ ਬੰਦ ਆ ਰਿਹਾ ਤੇ ਸਾਨੂੰ ਕੋਈ ਮਤਲਬ ਪਤਾ ਨਹੀਂ ਲੱਗ ਰਿਹਾ ਵੀ ਕੀ ਗੱਲ ਏ।
ਅੱਛਾ। ਹੂੰ।
ਅਸੀਂ ਉੱਠੇ ਆ ਸਾਰੇ ਪਰਿਵਾਰ, ਉੱਠ ਕੇ ਅਸੀਂ ਗੱਡੀ ਲਈ ਏ।
ਹੂੰ। ਹੂੰ।
ਇੱਥੋਂ ਅਸੀਂ ਸਮਝ ਲਓ ਇਹਦਾ ਇਹਦਾ ਡੈਡੀ ਵੀ ਉੱਥੇ ਸੀ ਆਪਣੇ ਮੋਹਾਲੀ ਸਾਹਿਬ, ਅੰਬ ਸਾਹਿਬ ਤੇ ਅੰਬ ਸਾਹਿਬ ਸੀ।
ਜੀ।
ਅਸੀਂ ਫੋਨ ਫਾਨ ਕੀਤੇ, ਉਹਨਾਂ ਨੂੰ ਵੀ ਕੀਤੇ ਵੀ ਮਤੇ ਚੰਡੀਗੜ੍ਹ ਹੀ ਨਾ ਕਿਤੇ ਅੜ ਗਿਆ ਹੋਵੇ।
ਹੂੰ।
ਉਹਨਾਂ ਨੂੰ ਫੋਨ ਕੀਤਾ, ਫਿਰ ਉਹ ਚਲੋ ਅਸੀਂ ਇੱਕ ਵਜੇ ਨੂੰ ਅਸੀਂ ਗੱਡੀ ਕਦੋਂ ਅੱਪੜ ਗਏ ਆ ਲਾ ਲਓ।
ਅੱਛਾ।
ਬਸ ਉੱਥੇ ਹੋਰ ਕੋਈ ਉੱਥੇ ਗੱਡੀ 'ਚ ਸ਼ੈ ਨਹੀਂ ਮਿਲੀ, ਬਸ ਇੱਕ ਚੱਪਲ ਮਿਲੀ ਏ, ਚੱਪਲ ਪੁੱਠੀ ਪਈ ਸੀ ਤੇ ਇੱਕ ਨੰਬਰ ਪਲੇਟ ਜਿਹੜੀ ਗੱਡੀ ਦੀ ਉਹ ਪੁੱਠੀ ਪਈ ਸੀ, ਅੱਗੇ ਗੱਡੀ ਦੇ ਤਰੋੜ ਕੇ ਸੁੱਟੀ ਸੀ।
ਹੂੰ। ਅੱਛਾ।
ਹੁਣ ਇਹ ਨਹੀਂ ਪਤਾ ਗੱਡੀ ਕਿਵੇਂ ਆਈ ਏ, ਕਿਵੇਂ ਕਿਹੜੇ ਹਾਲ 'ਚ ਆਈ ਏ, ਉੱਥੇ ਗੱਡੀ ਖੜ੍ਹੀ ਮਿਲੀ।
ਹੂੰ। ਜੇ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ, ਕਿੱਥੋਂ ਤੱਕ ਗੱਲ ਪਹੁੰਚੀ ਹੋਈ ਆ ਕੋਈ ਗੱਲ ਪ੍ਰਸ਼ਾਸਨ ਨਾਲ?
ਪ੍ਰਸ਼ਾਸਨ ਤੇ ਚਲੋ ਆਪਣੇ ਥਾਂ ਜ਼ੋਰ ਲਾ ਹੀ ਰਿਹਾ, ਉਹਦੇ ਆਂਦੇ ਨੇ ਸਾਨੂੰ ਅਜੇ ਕੋਈ ਸੁਰਾਖ ਨਹੀਂ ਮਿਲ ਰਿਹਾ। ਜਦੋਂ ਸਾਰੇ ਚਲੋ ਭੱਜੇ ਫਿਰਦੇ ਨੇ, ਉਹ ਸਾਰਿਆਂ ਨਾਲ ਗੱਲਬਾਤ ਹੁੰਦੀ ਏ, ਸਾਰੇ ਆਂਦੇ ਨੇ ਵੀ ਆਪਣੇ ਥਾਂ ਕੋਈ ਇਹੋ ਜਿਹੀ, ਉਹ ਤੇ ਆਂਦੇ ਨੇ ਅਸੀਂ ਢਿੱਲ ਨਹੀਂ ਛੱਡ ਰਹੇ ਵੀ ਜਿੰਨਾ ਚਿਰ ਸੁਰਾਖ ਨਾ ਮਿਲੇ।
ਹੂੰ। ਹੂੰ।
ਉਹ ਤੇ ਆਂਦੇ ਨੇ ਜੇ ਕੋਈ ਤੁਹਾਡੇ ਕੋਲ, ਹੁਣ ਸਾਡੇ ਜਦੋਂ ਕਿਸੇ ਨਾਲ ਕੋਈ ਆਪਣੇ ਨਾਲ ਹੈ ਹੀ ਨਹੀਂ ਕਿਸੇ ਭੈਣ ਭਰਾ ਦਾ, ਤੇ ਅਸੀਂ ਐਵੇਂ ਕਿਸੇ ਦਾ ਨਾਂ ਕਿਵੇਂ ਲੈ।
ਕੋਈ ਜਿੱਦ ਬਹਿਸ ਜਾਂ ਕੁਛ ਇੱਦਾਂ ਦੀ ਗੱਲਬਾਤ?
ਨਾ ਜੀ, ਜਿੱਦ ਬਾਅਦ ਸਾਡੇ ਤੇ ਦਸਾਂ ਪਿੰਡਾਂ ਪੰਜਾਹ ਪਿੰਡਾਂ 'ਚ ਪਤਾ ਕਰ ਲਓ ਕਿਸੇ ਨਾਲ ਹੋਇਆ।
ਕੋਈ ਟੈਨਸ਼ਨ ਤਾਂ ਨਹੀਂ ਹੈਗੀ ਸੀ ਦਿਮਾਗ 'ਤੇ, ਜਿਵੇਂ ਮਤਲਬ ਟੈਨਸ਼ਨ ਹੋ ਜਾਂਦੀ ਅੱਜ ਕੱਲ੍ਹ, ਡਿਪਰੈਸ਼ਨ ਜਿਹਾ ਹੋ ਜਾਂਦਾ?
ਨਾ ਜੀ, ਕੋਈ ਡਿਪਰੈਸ਼ਨ ਨਹੀਂ, ਕੋਈ ਮਤਲਬ ਨਹੀਂ। ਉਹ ਉਹਨੂੰ ਉਹਨਾਂ ਦੀ ਦੁਕਾਨ ਕੱਪੜੇ ਦੀ ਵਧੀਆ ਚੱਲ ਰਹੀ ਏ, ਕੋਈ ਸਾਰਾ ਆਪਣਾ ਉਹ ਹੀ ਸਾਰਾ ਕਰਤਾ ਧਰਤਾ ਸੀ, ਸਾਰਾ ਤਨਖਾਹ ਆਉਂਦੀ ਸੀ। ਦੂਜਾ ਮੁੰਡਾ ਫੌਜ 'ਚ, ਵੱਡਾ ਭਰਾ ਉਹਦਾ, ਕੋਈ ਇਹੋ ਜਿਹੀ ਗੱਲ ਨਹੀਂ, ਇੱਕ ਇੱਕ ਬੱਚਾ ਦੋਵਾਂ ਕੋਲ, ਕੋਈ ਕਿਸੇ ਕਿਸਮ ਦਾ ਐਡਾ ਖਰਚ ਨਹੀਂ, ਕੋਈ ਸਾਡੇ ਬੱਚੇ ਨਸ਼ਈ ਨਹੀਂ, ਕੋਈ ਕਿਸੇ ਕਿਸਮ ਦਾ ਵੀ ਨਹੀਂ ਸਾਨੂੰ ਕੋਈ।
ਹੂੰ। ਸੋ ਇਹ ਸਨ ਬਾਪੂ ਜੀ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਪਿਛਲੇ ਦਿਨੀ ਸਤਿੰਦਰ ਸਿੰਘ ਤਕਰੀਬਨ ਨੌ ਦਿਨ ਪਹਿਲਾਂ ਅਚਾਨਕ ਗਾਇਬ ਹੋ ਜਾਂਦਾ ਗਾ। ਭਾਨਰੇ ਦੇ ਨੇੜੇ ਉਹਨਾਂ ਦੀ ਗੱਡੀ ਮਿਲਦੀ ਹੈਗੀ ਕਿ ਜਿਵੇਂ ਬਾਪੂ ਜੀ ਨੇ ਦੱਸਿਆ ਗੱਡੀ ਦੇ ਵਿੱਚ ਚੱਪਲ ਸੀਗੀ, ਨੰਬਰ ਪਲੇਟ ਪੁੱਠੀ ਦੱਸੀ ਜਾ ਰਹੀ ਹੈ ਜਿਹੜੀ ਹੁਣ ਇਹ ਤਾਂ ਸਰਚ ਦਾ ਵਿਸ਼ਾ ਗਾ, ਸਰਚ ਅਭਿਆਨ ਜਾਰੀ ਦੱਸਿਆ ਜਾ ਰਿਹਾ ਹੈਗਾ ਪੁਲਿਸ ਦਾ। ਬਾਕੀ ਤਕਰੀਬਨ ਨੌ ਦਿਨ ਹੋ ਗਏ ਨੇ, ਅੱਜ ਨੌਵਾਂ ਦਿਨ ਹੈਗਾ, ਲੰਮਾ ਸਮਾਂ ਹੋ ਗਿਆ।
ਪਰ ਪੁਲਿਸ ਪ੍ਰਸ਼ਾਸਨ ਦੀ ਜੇਕਰ ਗੱਲਬਾਤ ਕਰੀਏ ਤਾਂ ਆਖਿਆ ਜਾ ਰਿਹਾ ਕਿ ਸਾਡਾ ਸਰਚ ਆਪਰੇਸ਼ਨ ਜਾਰੀ ਹੈਗਾ। ਹੁਣ ਕਿੰਨਾ ਸਮਾਂ ਹੋਰ ਲੱਗ ਸਕਦਾ, ਕੀ ਗੱਲਬਾਤ ਹੋਈ ਆ, ਇਹ ਤਾਂ ਜਾਂਚ ਦਾ ਵਿਸ਼ਾ ਹੈਗਾ। ਅੱਜ ਅਸੀਂ ਸਤਿੰਦਰ ਸਿੰਘ ਦੇ ਪਰਿਵਾਰ ਦੇ ਨਾਲ ਗੱਲਬਾਤ ਕਰ ਰਹੇ ਸੀਗੇ। ਧੰਨਵਾਦ ਜੀ।
ਹਾਂ,
ਗਰਮੀ ਆਵਾ ਦਾ ਪਸੀਨਾ ਜਿਹਾ ਹੋ ਜਾਂਦਾ।
ਆ ਆਜੋ
ਹੋਰ ਜੀ,
ਆ ਚੁੱਪ ਚੱਲਦਾ। ਕੋਈ ਡਿਪਰੈਸ਼ਨ 'ਚ ਤੇ ਬੰਦਾ ਤਾਂ ਹੋਵੇ ਜੇ ਕੋਈ
ਹਰ ਕਿਸੇ ਚੀਜ਼ ਦੀ ਕਮੀ ਹੋਵੇ, ਸਾਰਾ ਪਰਿਵਾਰ ਤਾਂ ਨੌਕਰੀ ਵਾਲਾ।
ਸਾਰਾ ਨੌਕਰੀ ਵਾਲਾ, ਸਾਰਾ ਪੈਸਾ
ਹਾਂ, ਸਾਰਾ ਪਰਿਵਾਰ ਨੌਕਰੀ, ਸਹੀ ਗੱਲ ਹੈ।
ਫੌਜੀ ਆ ਵੱਡਾ ਰਿਟਾਇਰ ਹੋਇਆ, ਵੱਡਾ ਬੇਟਾ ਫੌਜ 'ਚ, ਮੁੰਡਾ ਛੋਟਾ ਪੁਲਿਸ 'ਚ, ਦੁਕਾਨ ਦੀ ਵੀ ਹੈ, ਸਾਰਾ ਪਰਿਵਾਰ ਲੱਗਾ
ਆ ਆਪ ਵੀ ਆ
ਪੈਲੀ ਨੂੰ ਪੈਲੀ
ਹੈ,
ਕਮੀ ਹੈ ਨਹੀਂ ਕੋਈ।
ਦਾ ਪੈਲੀ ਦਾ ਠੇਕਾ ਆਉਂਦਾ, ਸਾਰਾ ਕੁਝ
ਕਿਸੇ ਪਾਸੇ ਕਮੀ ਨਹੀਂ। ਸਾਰੇ ਦਾ ਖਰਚੇ ਵਾਧੂ ਹੈ।
ਮਹਾਰਾਜ ਦੀ ਕਿਰਪਾ ਹੈ।
ਇਹ ਭਰਾ ਵਰਦਾ ਸੀ।
ਸਾਰਾ ਪਰਿਵਾਰ ਮੁਲਾਜ਼ਮ ਪਰਿਵਾਰ ਸਾਰਾ।
ਫਿਰ ਮਹਾਰਾਜ ਨੇ ਰੰਗ ਲੱਗਾ
ਗੁਰਮੁਖ ਪਰਿਵਾਰ ਹੈ ਸਾਰਿਆਂ ਦਾ ਹੈ।
ਸਾਰਾ ਗੁਰਮੁਖ ਪਰਿਵਾਰ ਹੈ, ਕੋਈ ਨਸ਼ਾ ਨਹੀਂ ਪੱਤਾ ਨਹੀਂ।
ਗੁਰਮੁਖ।
ਨਸ਼ਾ ਨਹੀਂ ਸਾਰਿਆਂ ਨੇ।
ਹਾਂ ਹਾਂ, ਤੇ ਇੱਕ ਇੱਕ ਬੱਚਾ ਮੁੰਡਿਆਂ ਦੋਵਾਂ ਕੋਲ ਹੀ, ਇੱਕ ਇੱਕ ਕਾਕਾ ਦੋਵਾਂ ਕੋਲ ਹੀ। ਮਹਾਰਾਜ ਨੇ ਕਿਸੇ ਗੱਲ ਦੀ ਕਸਰ ਹੀ ਨਹੀਂ ਛੱਡੀ। ਐਵੇਂ ਆਖੀਏ ਨਜ਼ਰ ਹੀ ਲੱਗ ਗਈ ਏ, ਹੋਰ ਕਿਸੇ ਗੱਲ ਦੀ ਆਪਾਂ ਆਖੀਏ ਵੀ ਆਹ ਸ਼ੈ ਮਹਾਰਾਜ ਨੇ ਸਾਨੂੰ ਨਹੀਂ ਦਿੱਤੀ।
ਉਹ ਨਜ਼ਰ ਹੀ ਲੱਗ ਗਈ।
ਹੂੰ ਬੜਾ ਖੁਸ਼ ਹਾਂ।
ਮਹਾਰਾਜ ਨੇ ਬੜੀ ਕਿਰਪਾ। ਹਾਂ, ਕੋਈ ਸੁਰਾਗ ਅਜੇ ਮਿਲੇ ਹੀ ਨਹੀਂ, ਜਿੱਥੇ ਗੱਲ ਹੈ ਸੀ।
ਵਿਚਾਰੇ ਗਏ ਨੇ ਫੌਜੀ ਨੂੰ ਵਿਚਾਰੇ, ਜਿਹਨੇ ਕੋਈ ਬੁਲਾਉਂਦਾ ਹੈ ਉੱਥੇ ਪੁਲਿਸ ਵਾਲੇ ਬੁਲਾਇਆ ਸੀ ਮਾੜਾ ਜਿਹਾ, ਉੱਥੇ ਗਏ ਨੇ ਆਪਾਂ। ਪਾਣੀ ਪੀ ਲਓ। ਪਟਿਆਲੇ ਗਏ ਨੇ ਇੱਥੇ।
ਆਹ ਟੀਮਾਂ ਅੱਡੋ ਅੱਡ ਲੱਗੀਆਂ ਨੇ ਸਾਰੀਆਂ, ਚੰਡੀਗੜ੍ਹ ਵਾਲੀ ਅੱਡ ਲੱਗੀ ਏ, ਸਾਰੇ ਪਟਿਆਲੇ ਵਾਲੇ ਅੱਡ ਲੱਗੇ ਨੇ।
ਟੀਮਾਂ ਨੇ ਚਲੋ ਉਦੋਂ ਦੇ ਵਿਚਾਰੇ ਭੱਜ ਦੌੜ ਕੀਤੀ ਬੜੀ।
ਪਰ ਹੁਣ ਜਿੰਨਾ ਚਿਰ ਸਾਡੇ ਹੱਥ ਨਹੀਂ ਕੋਈ ਆਉਂਦਾ, ਉਹਨਾਂ ਚਿਰ ਤੇ ਬੜਾ ਵਿਸ਼ਾ, ਜਿੰਨਾ ਚਿਰ ਕੋਈ ਸੁਰਾਗ ਸਾਨੂੰ ਕੋਈ ਚਾਨਣ ਕਿਸੇ ਪਾਸੋਂ ਲੱਗੇ,
ਹਾਂਜੀ।
ਬਿਲਕੁਲ।
ਫਿਰ ਅਸੀਂ ਕੋਈ ਗੱਲ ਕਰੀਏ ਵੀ ਠੀਕ ਹੈ।
ਆਹ ਉਹਦੇ ਉੱਤੇ ਹੋਰ ਕੀ ਮਾੜਾ ਜਿਹਾ ਉਦੋਂ ਸਾਰੇ ਗਰੀਬ ਪਰਿਵਾਰ ਵਿਚਾਰਾ।
ਸੱਚੇ ਪਾਤਸ਼ਾਹ ਚੰਨ।
ਇਹ ਸਨ ਸਤਿੰਦਰ ਸਿੰਘ ਦੇ ਪਰਿਵਾਰ ਦੀਆਂ ਤਸਵੀਰਾਂ, ਜਿਨ੍ਹਾਂ ਵੱਲੋਂ ਆਖਿਆ ਗਿਆ ਕਿ ਨਾ ਤਾਂ ਕਿਸੇ ਦੇ ਨਾਲ ਜਿੱਦ ਬਹਿਸ ਸੀ, ਨਾ ਕਿਸੇ ਚੀਜ਼ ਦੀ ਕੋਈ ਕਮੀ ਸੀ। ਹੁਣ ਕਾਰਨ ਕੀ ਹੋਈ ਆ, ਜਾਂ ਤਾਂ ਸਤਿੰਦਰ ਸਿੰਘ ਜਾਣਦੇ ਨੇ ਜਿਹੜੇ ਕਿ ਬਤੌਰ ਕਾਂਸਟੇਬਲ ਪੁਲਿਸ ਦੇ ਵਿੱਚ ਭਰਤੀ ਸੀਗੇ, ਜਾਂ ਫਿਰ ਰੱਬ ਜਾਣਦਾ ਗਾ। ਜੇ ਤਕਰੀਬਨ ਸਮੇਂ ਦੀ ਗੱਲ ਕਰੀਏ, ਤਕਰੀਬਨ ਨੌਵਾਂ ਦਿਨ ਹੈਗਾ ਅੱਜ, ਪਰ ਹਜੇ ਵੀ ਜਿਹੜੇ ਪੁਲਿਸ ਦੇ ਹੱਥ ਖਾਲੀ ਨੇ। ਪੁਲਿਸ ਵੱਲੋਂ ਸਰਚ ਆਪਰੇਸ਼ਨ ਚਲਿਆ ਚਲਾਇਆ ਜਾ ਰਿਹਾ। ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਸਮਾਣਾ ਦੇ ਅਧੀਨ ਪੈਂਦੇ ਪਿੰਡ ਕਮਾਸਪੁਰ ਦੇ ਵਿੱਚ, ਜਿਹੜੇ ਇੱਕ ਪੁਲਿਸ ਅਧਿਕਾਰੀ ਸੀਗਾ ਸਤਿੰਦਰ ਸਿੰਘ, ਅਚਾਨਕ ਗਾਇਬ ਹੋ ਜਾਂਦਾ। ਪਤਨੀ ਦੇ ਨਾਲ ਗੱਲਬਾਤ ਹੁੰਦੀ ਹੈ ਕਿ ਮੈਂ ਟੋਲ ਟੈਕਸ ਟੱਪ ਗਿਆ। ਉਹ ਤੋਂ ਬਾਅਦ ਤਕਰੀਬਨ ਨੌ ਤੋਂ ਦਸ ਵਜੇ ਦੇ ਵਿੱਚ ਫੋਨ ਬੰਦ ਹੋ ਜਾਂਦਾ ਅਤੇ ਜਾ ਕੇ ਜਦੋਂ ਪਰਿਵਾਰ ਵਾਲਿਆਂ ਵੱਲੋਂ ਦੇਖਿਆ ਜਾਂਦਾ, ਗੱਡੀ ਭਾਨਰਾ ਪਿੰਡ ਦੇ ਨੇੜੇ ਖੜ੍ਹੀ ਹੁੰਦੀ ਹੈਗੀ। ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂਗੇ ਸਮਾਣਾ ਤੋਂ, ਜਿੱਥੇ ਅਚਾਨਕ ਪੁਲਿਸ ਕਾਂਸਟੇਬਲ ਸਤਿੰਦਰ ਸਿੰਘ ਗਾਇਬ ਹੋ ਗਿਆ, ਹਜੇ ਤੱਕ ਨਹੀਂ ਲੱਭਿਆ ਹੈਗਾ। ਜੁੜ ਕੇ ਰਹੋ।